ਇਹ ਗੁਰਦਾਸਪੁਰ ਸਰਕਾਰੀ ਜਿਹੜੀ ਖਨ ਮਿਲਜ਼ ਲਿਮਟਿਡ ਜਿਹੜੀ ਹੈ ਉਹਦੇ ਚ 5000 ਟੀਸੀਡੀ ਤੱਕ ਦੀ ਸਮਰਥਾ ਦੀ ਰਫਾਈਨਡ ਸਲਫਰ ਰੈਟ 슈ਗਰ ਮਿਲ ਨਵੀ ਤੇ ਕੋ ਜਨਰੇਸ਼ਨ ਪਲਾਂਟ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਤੇ 1980 ਦੇ ਵਿੱਚ ਸਥਾਪਿਤ ਇਸ ਮਿਲ ਦੀ ਸ਼ੁਰੂਆਤ ਜਿਹੜੀ ਹੈ ਉਹੋ ਪ੍ਰਤੀ ਦਿਨ ਦੀ ਸਮਰਥਾ 1250 ਟਨ ਸੀਗੀ 87 ਦੇ ਵਿੱਚ 2000 ਟਨ ਪਰ ਡੇ ਪਰ ਡੇ ਹੋਗੀ ਸੀਗੀ ਤੇ ਇਸ ਵਕਤ ਇਸ ਮਿਲ ਦੇ ਵਿੱਚ ਐਕਸੀਜਨ ਦੀ 25 ਲੱਖ ਕੁਇੰਟਲ ਗੰਨੇ ਦੀ ਜਿਹੜੀ ਪੜਾਈ ਕੀਤੀ ਜਾ ਸਕਦੀ ਹੈ ਤੇ ਹੁਣ 2000 पीसीडी ਤੋਂ ਵਧਾ ਕੇ 5000 पीसीडी ਤੱਕ ਸਰਕਾਰ ਨੇ ਕੀਤੀ ਹੈ ਤੇ ਇਹਦੇ ਨਾਲ ਜਿਹੜਾ ਇਸ ਵਕਤ 2850 2250 ਗੰਨਾ ਕਿਸਾਨ ਜਿਹੜੇ ਇਸ ਮਿਲ ਨੂੰ ਗੰਨਾ ਸਪਲਾਈ ਕਰ ਰਹੇ ਨੇ ਪਰ ਇਹ ਪ੍ਰੋਜੈਕਟ ਸ਼ੁਰੂ ਹੋਣ ਨਾਲ ਕਿਸਾਨਾਂ ਦੀ ਗਿਣਤੀ ਵੱਧ ਕੇ 7025 ਹੋ ਜਲਗਭਗ 3 ਗੁਣਾ ਕਿਸਾਨਾਂ ਦੀ ਗਿਣਤੀ ਵੱਜੂਗੀ ਦੂਰ ਦਰਾਡੇ ਵਾਲੀਆਂ ਪ੍ਰਾਈਵੇਟ ਮਿਲਾਂ ਤੇ ਜਾਣ ਦੀ ਲੋੜ ਨਹੀਂ ਰਹਿਣੀ ਉਹਦੀ ਟ੍ਰਾਂਸਪੋਰਟੇਸ਼ਨ ਦੇ ਖਰਚੇ ਬਚਣਗੇ ਬਾਕੀ ਹੋਰ ਸਮੇਂ ਦੀ ਬਚਤ ਹੋਊਗੀ ਤੇ ਨਾਲ-ਨਾਲ ਇਹ ਪ੍ਰੀਮੀਅਮ ਕੁਆਲਟੀ ਦੇ ਜਿਹੜਾ ਜਿਹੜੀ ਖੰਡ ਅੱਜ ਤੁਸੀਂ ਸਲਫਰ ਰੈਟ ਜਿਹੜੀ ਲੋ ਘਰਪਤ ਕੀਤੀ ਹੈ ਉਹਦਾ ਜਿਹੜਾ ਆਮ ਖੰਡ ਨਾਲੋਂ ਪ੍ਰਤੀ ਕੁਇੰਟਲ 100 ਤੋਂ 150 ਰੁਪਿਆ ਜ਼ਿਆਦਾ ਰੇਟ ਹੈ ਅੱਜ ਇਹ ਵੀ ਫੈਸਲਾ ਕਰ ਲਿਆ ਗਿਆ ਹੈ 416 ਰੁਪਏ ਪਰ ਕੋਇੰਪਲ ਜਿਹੜਾ ਭਾਅ ਫਿਕਸ ਕੀਤਾ ਗਿਆ ਜੋ ਕਿ ਸਾਰੇ ਦੇਸ਼ ਤੋਂ ਵੱਧ ਹੈ ਸਾਰੇ ਦੇਸ਼ ਤੋਂ ਵੱਧ ਹੈ ਪਹਿਲਾਂ ਵੀ ਵੱਧ ਸੀ ਹਰਿਆਣੇ ਤੋਂ ਵੀ ਵੱਧ ਹੈ ਕਿਉਂਕਿ ਆਮ ਤੌਰ ਤੇ ਹਰਿਆਣੇ ਨਾਲ ਹੀ ਕੰਪੀਟੀਸ਼ਨ ਹੁੰਦਾ ਹੈ ਤੇ 416 ਰੁਪਏ ਦਾ ਭਾਅ ਜਿਹੜਾ ਫਿਕਸ ਕੀਤਾ ਗਿਆ ਤੇ ਬਸ ਆਉਣ ਵਾਲੇ 2-4 ਦਿਨਾਂ ਦੇ ਵਿੱਚ ਮੇਲਾ ਜਿਹੜੀਆਂ ਨੇ ਚੱਲ ਪੈਣਾ ਦੇਖੋ ਜੀ ਜਿਨ੍ਹਾਂ ਨੂੰ ਨੁਕਸ ਕਰਨਾ ਉਹ ਤਾਂ ਕੱਢਣੇ ਕੱਢਣਾ ਉਹਨਾਂ ਨੇ ਤਾਂ ਉਤੇ ਇਸੇ ਕੰਮਤੀ ਹੁੰਦੇ ਨੇ ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ ਜਿਹੜੀ ਜਿਹੜੀ ਰੇਤ ਆ ਗਈ ਉੱਪਰੋਂ ਜਦੋਂ ਅਸੀਂ ਕਹਿੰਤਾ ਕਿ ਜੀ ਦਾ ਖੇਤ ਉਹਦੀ ਰੇਤ ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ ਜਦ ਕਿ ਹਾਈਕ ਮੰਨ ਜੋ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚਕਾਓ ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਉਹ ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲ ਆਏ ਤੁਹਾਡੇ ਕੈਮਰੇ ਚ ਫੋਟੋ ਪਈਆਂ ਹੋਣੀਆਂ ਹਨਾ ਉਹ ਉਹ ਆ ਜਾਂਦੇ ਸੀ ਆ ਕੇ ਪਜਾਮੇ ਟੰਕ ਕੇ ਹੜਾਂ ਚ ਦੇਖ ਕੇ ਉਥੇ ਬਾਅਦ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ ਪਤਾ ਨਹੀਂ ਕੀ ਦੱਸਿਆ ਹਜੇ ਤੱਕ 1600 ਕਰੋੜ ਰੁਪਏ ਜਿਹੜਾ ਅਸ਼ਵੀਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ ਬੀਜੇਪੀ ਦੇ ਜਿੰਨੇ ਵੀ ਲੀਡਰ ਨੇ ਹਾਲਾਂਕਿ ਚਲੋ ਅਸ਼ਵੀਨੀ ਸ਼ਰਮਾ ਤਾਂ origignal ਨੇ organic ਨੇ ਬੀਜੇਪੀ ਦੇ ਬਾਕੀ ਜਿਹੜੀ ਕਾਂਗਰਸ ਤੋਂ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ ਮਨਪ੍ਰੀਤ ਬਾਦਲ ਫਤੇਜੰਗ ਬਾਜਵਾ ਹੈਨਾ ਤੇ ਜਿੰਨੇ ਵੀ ਜਾਖੜ ਸਾਹਿਬ ਵੀ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਪ੍ਰਧਾਨ ਮੰਤਰੀ ਜੀ ਉਹੀ ਦਵਾ ਦਿਓ ਜੀ ਤੁਸੀਂ ਬਾਕੀ ਬਾਅਦ ਚ ਦੇਖ ਲਵਾਂਗੇ ਮੈਂ ਕਹ ਰਾਂ ਜੀ ਮਾਈਨਿੰਗ ਬਦੇ ਮਿੱਟੀ ਕੱਟਣ ਦੇ ਬਾਅਦ ਮਾਈਨਿੰਗ ਹੋ ਰਹੀ ਹੈ ਲੀਗਲ ਗੈਰ ਕਾਨੂੰਨੀ ਜਿਹੜਾ ਪੁੱਟੇ ਜਾ ਰਹੇ ਨੇ ਅਸ਼ਵੀਨੀ ਸ਼ਰਮਨ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ ਕੋਈ ਹੋਰ ਗੱਲ ਕਰੋ ਵਧੀਆ ਕਰ ਪਹਿਲਾਂ ਮੈਨੂੰ ਦੱਸੋ ਅਸ਼ਵੀਨੀ ਸ਼ਰਮਨ ਜੀ ਇਹ ਪੁੱਛੇ ਪ੍ਰਧਾਨ ਮੰਤਰੀ ਜੀ ਨੂੰ 12 ਸਾਲ ਹੋ ਗਏ ਪ੍ਰਧਾਨ ਮੰਤਰੀ ਬਣਨ ਨੂੰ ਪ੍ਰੈਸ ਕਾਨਫਰੰਸਾਂ ਕਿੰਨੀਆਂ ਕੀਤੀਆਂ ਨੇ ਠੀਕ ਹੈ ਫਿਰ ਮੈਂ ਜਿੰਨੇ ਚਿਰ ਥੋੜੇ ਸਵਾਲ ਨਹੀਂ ਮੁਕਦੇ ਮੈਂ ਉਹਨਾਂ ਚਿਰ ਇੱਥੇ ਬੋਲ ਕੇ ਜਾਊਂਗਾ ਅਸ਼ਵੀਨੀ ਸ਼ਰਮਨ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਫਾਸਟਪੋਰਟ ਗਵੰਧ ਦੇ ਜਿਹੜੀ ਘਟਨਾ ਵਾਪਰੀ ਆ ਗਈ ਮਨਤ ਭਾਗੀ ਘਟਨਾ ਵਾਪਰੀ ਜਿਹੜੇ ਦਰਵੇਸ ਉੱਤੇ ਦੇਖੋ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਨਮਨੁੱਖੀ ਕਨਾਉਣੇ ਜੁਰਮਾਂ ਲਈ ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤ ਤੋਂ ਛੇਤੀ ਹੋ ਸਕੇ ਦਾ ਫਾਸਟ ਟਰੈਕ ਤੇ ਲੈ ਕੇ ਜਲਦੀ ਜਲਦੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੋਨਾਂ ਨੂੰ ਇਹ ਸਭ ਕੁਝ ਮਿਲ ਸਕੇ ਕਿ ਇਸ ਤਰ੍ਹਾਂ ਦੁਨੀਆ ਕਰ ਸਕਦਾ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਔਰ ਉਹਨਾਂ ਨਾਲ ਐਗਰੀਮੈਂਟ ਵੀ ਕੀਤੇ ਜਾ ਰਹੇ ਨੇ ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਬਾਰਡਰ ਏਰੀਆ ਦੇ ਵਿੱਚ ਇੱਕ ਵਾਰੀ ਅਪਾਇੰਟਮੈਂਟ ਹੋ ਜਾਂਦੀ ਹੈ ਬਾਅਦ ਬਦਲੀਆਂ ਬਦਲੀਆਂ ਕਰਵਾ ਲੈਂਦੇ ਨੇ ਅਸੀਂ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਇਸ ਪੰਜਾਬ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ ਸਰਕਾਰੀ ਡਾਕਟਰ ਦੇ ਤੌਰ ਤੇ ਅਸੀਂ ਰੱਖਨੇ ਅਸੀਂ ਤਨਖਾਹਾਂ ਵੱਧ ਵੀ ਦੇਵਾਂਗੇ ਪੱਤਾ ਵੀ ਦੇਵਾਂਗੇ ਬਾਰਡਰ ਏਰੀਆ ਦੇ ਅਲਾਉਂਸ ਦਾ ਪਰ ਤੁਹਾਨੂੰ 2 ਸਾਲ ਘਟੋਕਾ ਇੱਥੇ ਲਾ ਕੇ ਰਹਿ ਕੇ ਸੇਵਾ ਕਰਨੀ ਪਹੁੰਚ ਹੈ ਟੀਚਰ ਚਾਹੇ ਉਹ ਡਾਕਟਰ ਖਾਸ ਕਰਕੇ ਸੇਵਾਮਾਜਾ ਜੁੜੀ ਜਰੂਰੀ ਸਭਾ ਮਾਨ ਨੇ ਉਹ ਉਹਨਾਂ ਦੇ ਉਹਨਾਂ ਮਰਜ਼ੀ ਜੀ ਹੋਣਾ ਸੀ ਪੱਕੇ ਨਾ ਤਾਂ ਲੈਣ ਸਾਡੇ ਪਰ ਅਸੀਂ ਸਾਰਿਆਂ ਨੂੰ ਬੁਲਾਇਆ ਸੀ ਚਲੋ ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਮਰਜ਼ੀ ਹੈ ਕੋਈ ਆਉਣ ਜਾਂ ਨਾ ਆਉਣ ਜਾਂ ਉਹਨਾਂ ਨੂੰ ਸ਼ਰਧਾ ਕਿੰਨੀ ਹੈ ਉਸ ਉਸ ਪ੍ਰਤੀ ਜਾਂ ਉਸ ਕੁਰਬਾਨੀ ਪ੍ਰਤੀ ਉਹਨਾਂ ਦੀ ਕਿੰਨੀ ਕਿ ਸ਼ਰਧਾ ਹੈ ਜਾਂ ਉਹਨਾਂ ਦਾ ਕੀ ਨਜ਼ਰੀਆ ਹੈ ਉਸ ਬਲੀਦਾਨ ਪ੍ਰਤੀ ਜਿਹੜਾ ਕਿ ਮਤਲਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬਲੀਦਾਨ ਹੋਇਆ ਹੈ ਪਰ ਅਸੀਂ ਆਪਣੇ ਵੱਲੋਂ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਛੱਡੀ ਔਰ ਹਾਲੇ ਵੀ ਉੱਥੇ ਜਿਹੜੇ ਪ੍ਰੋਗਰਾਮ ਜਾਰੀ ਨੇ ਹਾਲੇ ਚੱਲਦੇ ਰਹਿਣਗੇ ਚਾਹੇ ਉਹ ਲਾਈਟ ਹੈਂਡ ਸਾਊਂਡ ਹੈ ਚਾਹੇ ਉਹ ਪ੍ਰਧਾਨ ਸਭਾ ਦੇ ਮੌਕ ਸ਼ੈਸ਼ਨ ਹੋ ਰਿਹਾ ਸਟੂਡੈਂਟਸ ਦਾ ਤੇ ਨਾਲ ਨਾਲ ਪੈਂਟਸਿਟੀ ਵੀ ਉੱਥੇ ਰਹਿਣਗੇ ਤੇ ਜਦੋਂ ਵੀ ਜਿੰਨੀ ਵੀ ਸ਼ਰਧਾਲੂ ਸੰਗਤ ਜਿੰਨੀ ਵੀ ਜਾਣਾ ਚਾਹੁੰਦੀ ਹੈ ਉਹ ਜਾ ਕੇ ਉੱਥੇ ਦਸ਼ਨ ਕਰ ਸਕਦੀ ਹੈ ਬਹੁਤ ਬਹੁਤ ਧੰਨਵਾਦ